ਸਤਿ ਸ਼੍ਰੀ ਅਕਾਲ ਜੀ, Canada News bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਸ਼ਹੀਦ ਭਗਤ ਸਿੰਘ ਨੂੰ ਸਮਰਪਿਤ ਵਾਰਿਸ ਨਾਟਕ ਦੀ ਕੀਤੀ ਗਈ ਪੇਸ਼ਕਸ਼, ਇੰਡੋ ਕੈਨੇਡੀਅਨ ਵਰਕਰਜ਼ ਐਸੋਸੀਏਸ਼ਨ ਨੇ ਕਰਵਾਇਆ ਪ੍ਰੋਗਰਾਮ। ਪੀਲ ਰੀਜਨਲ ਪੁਲਿਸ ਨੇ ਆਟੋ ਥੈਫਟ ਸੰਬੰਧੀ ਕਰਵਾਇਆ ਸੰਮੇਲਨ, ਵੱਖ-ਵੱਖ ਖੇਤਰਾਂ ਦੀ ਪੁਲਿਸ ਨੇ ਲਿਆ ਹਿੱਸਾ। ਵੈਨਕੂਵਰ ਪੁਲਿਸ ਨੇ ਦੋ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ, ਨਫ਼ਰਤ ਨਾਲ ਪ੍ਰੇਰਿਤ ਅਪਰਾਧਾਂ ਦੇ ਲੱਗੇ ਦੋਸ਼। ਬ੍ਰਿਟਿਸ਼ ਕੋਲੰਬੀਆ ਪੀਐਨਪੀ ਦਾ ਕੀਤਾ ਗਿਆ ਵਿਰੋਧ, ਅੰਤਰਰਾਸ਼ਟਰੀ ਵਿਦਿਆਰਥੀਆਂ ਨੇ ਤਾਜ਼ਾ ਅਪਡੇਟ ਤੋਂ ਬਾਅਦ ਕੀਤਾ ਪ੍ਰਦਰਸ਼ਨ। ਤੇ ਹੁਣ ਖਬਰਾਂ ਵਿਸਥਾਰ ਨਾਲ। ਇੰਡੋ ਕੈਨੇਡੀਅਨ ਵਰਕਰਜ਼ ਐਸੋਸੀਏਸ਼ਨ ਵੱਲੋਂ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੇ ਸ਼ਹੀਦੀ ਦਿਹਾੜੇ ਮੌਕੇ ਤੇ ਨਾਟਕ ਦੀ ਪੇਸ਼ਕਸ਼ ਕੀਤੀ ਗਈ। ਨਾਲ ਹੀ ਕਿਤਾਬਾਂ ਦੀਆਂ ਸਟਾਲਜ਼ ਵੀ ਲਗਾਈਆਂ ਗਈਆਂ। ਇਸ ਮੌਕੇ ਸਟੈਂਡ ਅਪ ਕਾਮੇਡੀ ਦੇ ਨਾਲ-ਨਾਲ ਭਗਤ ਸਿੰਘ ਦੇ ਨਾਮ ਦੀਆਂ ਵਾਰਾਂ ਵੀ ਗਾਈਆਂ ਗਈਆਂ। ਆਏ ਹੋਏ ਦਰਸ਼ਕਾਂ ਨੇ ਇਹਨਾਂ ਪ੍ਰੋਗਰਾਮਾਂ ਦਾ ਖੂਬ ਆਨੰਦ ਮਾਣਿਆ। ਇੰਡੋ ਕੈਨੇਡੀਅਨ ਵਰਕਰਜ਼ ਐਸੋਸੀਏਸ਼ਨ ਦੇ ਵੱਲੋਂ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ। ਇਸ ਮੌਕੇ ਬਰੈਂਪਟਨ ਦੇ ਲੈਸਟਰ ਬੀ ਪੀਅਰਸਨ ਥੀਏਟਰ ਦੇ ਵਿੱਚ ਵਾਰਿਸ ਨਾਮਕ ਨਾਟਕ ਦੀ ਪੇਸ਼ਕਸ਼ ਵੀ ਕੀਤੀ ਗਈ। ਇਸ ਨਾਟਕ ਨੂੰ ਓਂਕਾਰਪ੍ਰੀਤ ਸਿੰਘ ਦੇ ਦੁਆਰਾ ਲਿਖਿਆ ਗਿਆ ਸੀ ਅਤੇ ਜਸਪਾਲ ਢਿੱਲੋਂ ਦੇ ਦੁਆਰਾ ਇਸ ਦਾ ਨਿਰਦੇਸ਼ਨ ਕੀਤਾ ਗਿਆ ਸੀ। ਦੱਸਿਆ ਜਾਂਦਾ ਹੈ ਕਿ ਇਸ ਨਾਟਕ ਦੇ ਰਾਹੀਂ ਨੌਜਵਾਨ ਪੀੜ੍ਹੀ ਨੂੰ ਸਰਦਾਰ ਭਗਤ ਸਿੰਘ, ਸੁਖਦੇਵ ਅਤੇ ਰਾਜਗੁਰੂ ਦੇ ਬਾਰੇ ਜਾਣਕਾਰੀ ਦਿੱਤੀ ਗਈ।
ਜਿਵੇਂ ਕਿ ਆਪ ਸਾਰਿਆਂ ਨੂੰ, ਕਈਆਂ ਨੂੰ ਪਤਾ ਹੀ ਹੈ ਕਿ ਮੈਂ ਉੱਨੀ ਸੌ ਪਚੱਤਰ ਤੋਂ ਇਹ ਜਿਹੜਾ ਨਾਟਕ ਹੈ, ਇਸ ਦੇ ਕਿੱਤੇ ਨਾਲ ਜੁੜਿਆ ਹੋਇਆ। ਪਹਿਲਾਂ ਮੈਂ ਉੱਥੇ ਪੰਜਾਬ 'ਚ ਵੀ ਕਰਦਾ ਸੀ, ਜਦੋਂ ਦਾ ਇੱਥੇ ਆਇਆ ਉੱਨੀ ਸੌ ਬਾਨਵੇਂ ਤੋਂ ਇੱਥੇ ਤੱਕ ਲਗਾਤਾਰ ਕਰ ਰਿਹਾ। ਇਸ ਪਲੇ ਦੀ ਸਾਨੂੰ ਜ਼ਰੂਰਤ ਇਸ ਕਰਕੇ ਸੀ ਕਿ ਕਮਿਊਨਿਟੀ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਇੱਦਾਂ ਦੀਆਂ ਹੋ ਰਹੀਆਂ ਕਿ ਕਈ ਬੱਚੇ ਪੇਰੈਂਟਸ ਦੀ ਸਾਰੀ ਪ੍ਰਾਪਰਟੀ ਲੈਣ ਦੇ ਬਾਅਦ ਉਹਨਾਂ ਨੂੰ ਫਿਰ ਘਰੋਂ ਕੱਢਣ ਨੂੰ ਤਿਆਰ ਹੋ ਜਾਂਦੇ ਆ। ਇਹ ਚੀਜ਼ਾਂ ਚੁੱਭਦੀਆਂ ਸੀ, ਭਾਵੇਂ ਸਾਰੇ ਪਰਿਵਾਰਾਂ ਦੀ ਕਹਾਣੀ ਨਹੀਂ, ਪਰ ਕਿਸੇ ਕਿਸੇ ਪਰਿਵਾਰ ਦੀ ਕਹਾਣੀ ਆ। ਇਸ ਕਰਕੇ ਅਸੀਂ ਇਸ ਦਾ ਸੁਨੇਹਾ ਪਹੁੰਚਾਉਣਾ ਚਾਹੁੰਦੇ ਸੀ।
ਅ, ਇਹ ਪਲੇ ਜਿਹੜਾ ਲਿਖਣ ਦੇ ਪਿੱਛੇ ਮਕਸਦ ਤੇ ਇਹਦਾ ਜਿਹੜਾ ਉਦੇਸ਼ ਇਹ ਸੀ ਕਿ ਜਿਹੜੀ ਅਸੀਂ ਸਾਡੀ ਬਹੁਤ ਅਮੀਰ ਵਿਰਾਸਤ ਹੈ, ਅ, ਖਾਸ ਕਰਕੇ ਜਿਵੇਂ ਕਿ ਇਸ ਪਲੇ 'ਚ ਤੁਸੀਂ ਦੇਖਿਆ ਕਿ ਗੁਰੂ ਨਾਨਕ ਤੇ ਭਗਤ ਸਿੰਘ ਹੋਰਾਂ ਦਾ ਜਿਹੜਾ ਸਰਬੱਤ ਦੇ ਭਲੇ ਦਾ ਔਰ ਲੋਕਾਂ ਦੇ ਮਨੁੱਖਤਾ ਦੀ ਭਲਾਈ ਦਾ ਜਿਹੜਾ ਸਿਧਾਂਤ ਸੀ ਜਿਹੜਾ ਉਹਨਾਂ ਨੇ ਸਾਨੂੰ ਦਿੱਤਾ, ਅ, ਉਹਦੇ 'ਚ ਮੈਨੂੰ ਲੱਗਦਾ ਕਿ ਅਸੀਂ ਬਹੁਤ ਨਿੱਜੀ ਪੱਧਰ 'ਤੇ ਹੀ ਆਪਾਂ ਨਾ ਬਹੁਤ ਉਹਨੂੰ ਡੀਗ੍ਰੇਡ ਕਰ ਦਿੱਤਾ ਤੇ ਕਰ ਰਹੇ ਹਾਂ, ਤੇ ਤਾਂ ਉਹਦੇ ਨਾਲ ਜੁੜਨ ਦਾ ਜਿਹੜਾ ਸੁਨੇਹਾ ਸੀ ਕਿ ਉਹਨਾਂ ਨਾਲ ਜੁੜਿਆ ਜਾਵੇ ਤੇ ਉਹਦੇ ਨਾਲੋਂ ਜਿਹੜੀ ਆਪਾਂ ਵਿੱਥ ਬਣਾਈ ਜਾ ਰਹੇ ਹਾਂ ਜ਼ਿੰਦਗੀ ਦੇ ਵਿੱਚ, ਉਹ ਜਿਹੜੀ ਉਹ ਉਹਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਜਾਵੇ।
ਇਸ ਦੇ ਨਾਲ ਹੀ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਵੀਹ ਸਾਲਾਂ ਤੋਂ ਉਹਨਾਂ ਦੀ ਯਾਦ ਨੂੰ ਸਮਰਪਿਤ ਨਾਟਕਾਂ ਦੀ ਪੇਸ਼ਕਸ਼ ਚੱਲ ਰਹੀ ਹੈ। ਇਸ ਮੌਕੇ ਤੇ ਕਿਤਾਬਾਂ ਦੀਆਂ ਸਟਾਲਜ਼ ਵੀ ਲਗਾਈਆਂ ਗਈਆਂ। ਕ੍ਰਾਂਤੀਕਾਰੀ ਅਤੇ ਸ਼ਹੀਦ ਭਗਤ ਸਿੰਘ ਦੇ ਦੁਆਰਾ ਲਿਖੀਆਂ ਗਈਆਂ ਅਤੇ ਹੋਰ ਕ੍ਰਾਂਤੀਕਾਰੀਆਂ ਅਤੇ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੇ ਨਾਲ ਸੰਬੰਧਿਤ ਕਿਤਾਬਾਂ ਦੀ ਵਿਕਰੀ ਵੀ ਕੀਤੀ ਗਈ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਲੋਕ ਇਹ ਨਾਟਕ ਵੇਖਣ ਵਾਸਤੇ ਆਏ ਹੋਏ ਸਨ।
ਜਿਹੜਾ ਅੱਜ ਅ, ਨਾਟਕ ਇੱਥੇ ਇੰਡੋ ਕੈਨੇਡੀਅਨ ਵੱਲੋਂ ਕਰਵਾਇਆ ਗਿਆ। ਉਹ ਰਾਈਟਰ ਓਂਕਾਰਪ੍ਰੀਤ ਜੀ ਸਾਡੇ ਨਾਟਕਕਾਰ ਵੀ ਨੇ, ਸਾਡੇ ਲੇਖਕ ਨੇ, ਸ- ਗਜ਼ਲ ਲਿਖਦੇ ਨੇ, ਅ, ਕਵੀ ਵੀ ਨੇ ਤੇ ਉਹਨਾਂ ਦਾ ਇਹ ਨਾਟਕ ਲਿਖਿਆ ਹੋਇਆ ਸੀਗਾ ਤੇ ਸਾਡੇ ਡਾਇਰੈਕਟਰ ਜਿਹੜੇ ਅ, ਜਸਪਾਲ ਢਿੱਲੋਂ ਜੀ, ਭਾਜੀ ਜਸਪਾਲ ਢਿੱਲੋਂ ਜੀ, ਉਹਨਾਂ ਨੇ ਡਾਇਰੈਕਟ ਕੀਤਾ ਸੀ ਤੇ ਉਹਦੇ ਵਿੱਚ ਮੈਨੂੰ ਵੀ ਅਦਾਕਾਰੀ ਕਰਨ ਦਾ ਮੌਕਾ ਮਿਲਿਆ। ਵਾਰਸ ਇਸ ਨਾਟਕ ਦਾ ਨਾਂ ਸੀਗਾ ਤੇ ਬਹੁਤ ਅ, ਲੋਕਾਂ ਦਾ ਭਰਵਾਂ ਹੁੰਗਾਰਾ ਮਿਲਿਆ, ਕਿਉਂਕਿ ਇੱਕ ਸੇਧ ਸੀਗੀ ਅ, ਗੁਰੂ ਨਾਨਕ ਦੇਵ ਜੀ ਦੀ ਫਿਲਾਸਫੀ ਨੂੰ ਲੈ ਕੇ ਤੇ ਆਪ ਸ- ਪ- ਸਰਦਾਰ ਭਗਤ ਸਿੰਘ ਦੀ ਫਿਲਾਸਫੀ ਨੂੰ ਲੈ ਕੇ। ਬਹੁਤ ਵਧੀਆ ਜਿਹੜਾ ਅੱਜ ਟੋਰਾਂਟੋ ਪੀਅਰਸਨ ਦੇ ਵਿੱਚ, ਇੱਥੇ ਬਰੈਂਪਟਨ ਦੇ ਵਿੱਚ ਇਹ ਨਾਟਕ ਖੇਡਿਆ ਗਿਆ, ਲੋਕਾਂ ਵੱਲੋਂ ਬਹੁਤ ਸਲਾਹਿਆ ਗਿਆ।
ਅੱਜ ਦਾ ਜਿਹੜਾ ਨਾਟਕ ਸੀਗਾ ਵਾਰਿਸ, ਓਂਕਾਰਪ੍ਰੀਤ ਸਿੰਘ ਹੁਣਾਂ ਦਾ ਲਿਖਿਆ ਹੋਇਆ, ਬਹੁਤ ਪਿਆਰਾ ਕੰਮ ਕਰ ਰਹੇ ਨੇ ਪਿਛਲੇ ਲੰਮੇ ਸਮੇਂ ਤੋਂ। ਔਰ ਵਾਰਿਸ ਨਾਟਕ ਸਾਡੀ ਜਿਹੜੀ ਪੰਜਾਬੀ ਲੋਕਾਂ ਦੀ ਤਰਾਸਦੀ ਹੈ, ਖਾਸ ਕਰਕੇ ਸਾਡੇ ਜਿਹੜੇ ਸੀਨੀਅਰ ਨੇ, ਬਜ਼ੁਰਗ ਨੇ, ਉਹਨਾਂ ਨੂੰ ਕਿਸ ਤਰ੍ਹਾਂ ਨਵੀਂ ਜਿਹੜੀ ਅਹ, ਸਾਡੀ ਜਨਰੇਸ਼ਨ ਆ, ਉਹਨਾਂ ਦੀ ਅਹ, ਕੋਈ ਵੁੱਕਤ ਨਾ ਸਮਝਦਾ ਹੋਇਆ ਉਹਨਾਂ ਨੂੰ ਘਰਾਂ ਤੋਂ ਬਾਹਰ ਕੱਢ ਦਿੰਦੀ ਹੈ, ਉਹਦੇ ਤੇ ਆਧਾਰਿਤ ਸੀ ਇੱਕ ਜਿਹੜਾ ਦਿਲ ਨੂੰ ਟੁੰਬ ਗਿਆ।
ਜ਼ਿਕਰਯੋਗ ਹੈ ਕਿ ਇਸ ਮੌਕੇ ਤੇ ਸੰਨੀ ਆਫ ਰੈਡ ਬਟਨ ਕਲੱਬ ਦੇ ਵੱਲੋਂ ਸ਼ਾਨਦਾਰ ਸਟੈਂਡ ਅਪ ਕਾਮੇਡੀ ਕੀਤੀ ਗਈ ਤੇ ਦੂਜੇ ਪਾਸੇ ਸਰਦਾਰ ਬॉयਜ਼ ਮਿਊਜ਼ਿਕ ਗਰੁੱਪ ਦੇ ਵੱਲੋਂ ਸ਼ਹੀਦ ਭਗਤ ਸਿੰਘ ਨੂੰ ਸਮਰਪਿਤ ਇੱਕ ਵਾਰ ਵੀ ਗਾਈ ਗਈ। ਇਸ ਮੌਕੇ ਤੇ ਆਏ ਹੋਏ ਦਰਸ਼ਕਾਂ ਨੇ ਇਹਨਾਂ ਸਾਰੇ ਪ੍ਰੋਗਰਾਮਾਂ ਦਾ ਖੂਬ ਆਨੰਦ ਮਾਣਿਆ ਤੇ ਇਹਨਾਂ ਪ੍ਰੋਗਰਾਮਾਂ ਦੀ ਖੂਬ ਸ਼ਲਾਘਾ ਕੀਤੀ। ਕੈਨੇਡਾ ਦੇ ਵਿੱਚ ਆਟੋ ਥੈਫਟ ਇੱਕ ਗੰਭੀਰ ਮੁੱਦਾ ਬਣਿਆ ਹੋਇਆ ਹੈ। ਸਰਕਾਰ ਵੱਲੋਂ ਸਮੇਂ-ਸਮੇਂ ਤੇ ਆਟੋ ਚੋਰੀ ਨਾਲ ਨਜਿੱਠਣ ਲਈ ਕਈ ਅਹਿਮ ਕਦਮ ਚੁੱਕੇ ਜਾ ਰਹੇ ਨੇ। ਬੀਤੇ ਦਿਨੀ ਪੀਲ ਰੀਜਨਲ ਪੁਲਿਸ ਨੇ ਆਟੋ ਥੈਫਟ ਸੰਬੰਧੀ ਇੱਕ ਸੰਮੇਲਨ ਕੀਤਾ, ਜਿਸ ਵਿੱਚ ਹਰ ਖੇਤਰ ਦੀ ਪੁਲਿਸ ਨੇ ਭਾਗ ਲਿਆ ਹੈ। ਪੁਲਿਸ ਨੇ ਲੋਕਾਂ ਨੂੰ ਕਈ ਹਦਾਇਤਾਂ ਦਿੱਤੀਆਂ ਤੇ ਨਾਲ ਹੀ ਪੁਲਿਸ ਨੇ ਆਪਣੇ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਬਾਰੇ ਵੀ ਚਰਚਾ ਕੀਤੀ। ਪੀਲ ਰੀਜਨਲ ਪੁਲਿਸ ਨੇ ਇੱਕ ਸੰਯੁਕਤ ਪ੍ਰਬੰਧਨ ਟੀਮ ਦੇ ਸਹਿਯੋਗ ਨਾਲ ਦੂਜੇ ਸਾਲਾਨਾ ਆਟੋ ਚੋਰੀ ਸੰਮੇਲਨ ਦੀ ਮੇਜ਼ਬਾਨੀ ਕੀਤੀ। ਸੰਯੁਕਤ ਪ੍ਰਬੰਧਨ ਟੀਮ ਦੇ ਵਿੱਚ ਡਰਹਾਮ ਖੇਤਰੀ ਪੁਲਿਸ ਸੇਵਾ, ਹਾਲਟਨ ਖੇਤਰੀ ਪੁਲਿਸ ਸੇਵਾ, ਹੈਮਿਲਟਨ ਪੁਲਿਸ ਸਰਵਿਸ, ਨਾਇਗਰਾ ਖੇਤਰੀ ਪੁਲਿਸ ਸੇਵਾ, Ontario Provincial Police, Toronto Police Service, York ਖੇਤਰੀ police, Criminal Intelligence Service of Ontario, Ontario Association of Chief of Police ਵੀ ਸ਼ਾਮਿਲ ਸੀ। ਇਸ ਮੌਕੇ ਤੇ ਚੀਫ ਨਿਸ਼ ਦੁਰਿਆਪਾ ਨੇ ਆਟੋ ਚੋਰੀ ਸੰਬੰਧੀ ਅਹਿਮ ਜਾਣਕਾਰੀ ਸਾਂਝੀ ਕੀਤੀ।
Earlier today here in Peel, we had the privilege of hosting, which is our second annual Auto Theft Summit. And um, I do want to acknowledge uh, the police leadership that is uh, behind us here uh, of the largest affected police agencies for this auto theft crisis here in Ontario, inclusive of uh, eight municipal police services and, of course, the O P P and the O P P commissioner that's here. I do want to acknowledge that we have uh, elected officials here. Uh, Mayor Brown, who's been very uh, strong supporter of the issues that are being faced in the community, as well as Chair uh, Nando Unica, who also chairs our Police Service Board, let alone the region. But uh, just, uh, I know we have uh, multiple people here. Some of them have been had to egress, but I do want to acknowledge that Across the policing perspective, we've been working hand in hand significantly for a long time on this issue. We know that the public continues to face the pressures and the vulnerability, but they need to know that there's a strong connection between agencies. And uh, here today are Durham Regional Police Service, Halton Regional Police, Hamilton Regional Police, Niagara Regional Police, the Ontario Provincial Police, Peel Regional Police, Toronto Police Service, York Regional Police, as well as the Criminal Intelligence Service of Ontario and the Ontario Association of Chiefs of Police that represents all the police agencies. All of their representatives work extremely hard behind the scenes. But what, what makes today extremely unique is that it wasn't just police sector here. And the same thing as last year, we want to recognize that today represented our automotive industry partners, manufacturers, dealers, distribution, parts, insurance, advocacy agencies such as the C A A. All of them were here again for the second year.
Auto theft summit ਦੋ ਹਜ਼ਾਰ ਚੌਵੀ ਸੰਗਠਿਤ ਅਪਰਾਧ ਨੂੰ ਰੋਕਣ ਲਈ ਪ੍ਰਭਾਵਿਤ ਬੰਦਰਗਾਹਾਂ ਅਤੇ ਨਿਸ਼ਾਨਾ ਬਣਾਏ ਗਏ ਕਾਨੂੰਨਾਂ ਅਤੇ ਪਾਬੰਦੀਆਂ ਤੇ ਮਜ਼ਬੂਤ ਲਾਗੂ ਕਰਨ ਦੀ ਮੰਗ ਕਰਨ ਵਾਲੀਆਂ ਸਿਫਾਰਸ਼ਾਂ ਨਾਲ ਸਮਾਪਤ ਹੋਇਆ। ਇਸ ਤੋਂ ਇਲਾਵਾ ਆਟੋ ਚੋਰੀ ਬਾਰੇ ਵਧੇਰੇ ਜਾਗਰੂਕਤਾ ਪੈਦਾ ਕਰਨ ਲਈ ਪੁਲਿਸ ਸੇਵਾਵਾਂ, ਆਟੋ ਨਿਰਮਾਤਾ, ਬੀਮਾ ਬਿਊਰੋ ਅਤੇ ਸਰਕਾਰੀ ਭਾਈਵਾਲਾਂ ਵਿਚਕਾਰ ਨਿਰੰਤਰ ਸਹਿਯੋਗ ਨੂੰ ਵੀ ਉਜਾਗਰ ਕੀਤਾ ਗਿਆ। ਪੁਲਿਸ ਨੇ ਐਤਵਾਰ ਨੂੰ ਹੋਏ ਪ੍ਰਦਰਸ਼ਨ ਦੇ ਦੌਰਾਨ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਵਿੱਚੋਂ ਇੱਕ ਦੀ ਉਮਰ ਤੀਹ ਸਾਲ ਦੀ ਦੱਸੀ ਜਾ ਰਹੀ ਹੈ। ਇਹਨਾਂ ਵਿਅਕਤੀਆਂ ਨੂੰ ਨਫ਼ਰਤ ਨਾਲ ਪ੍ਰੇਰਿਤ ਹਮਲੇ ਕਰਨ ਲਈ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਦਾ ਦੋਸ਼ ਹੈ ਕਿ ਵਿਅਕਤੀ ਨੂੰ ਪ੍ਰਦਰਸ਼ਨਕਾਰੀਆਂ ਵਿੱਚ ਸ਼ਾਮਿਲ ਹੋ ਕੇ ਹਮਲਾ ਕਰਦੇ ਹੋਏ ਤੇ ਗਾਲਾਂ ਕੱਢਦੇ ਹੋਏ ਵੇਖਿਆ ਗਿਆ ਸੀ। ਪੁਲਿਸ ਦਾ ਕਹਿਣਾ ਹੈ ਕਿ ਯੋਂਗ ਸਟਰੀਟ ਅਤੇ ਬਾਲਮੋਰਲ ਐਵਨਿਊ ਨੇੜੇ ਐਤਵਾਰ ਨੂੰ ਇੱਕ ਪ੍ਰਦਰਸ਼ਨ ਦੌਰਾਨ ਇੱਕ ਤੀਹ ਸਾਲਾ ਵਿਅਕਤੀ ਨੂੰ ਨਫ਼ਰਤ ਨਾਲ ਪ੍ਰੇਰਿਤ ਹਮਲੇ ਲਈ ਗ੍ਰਿਫਤਾਰ ਕੀਤਾ ਗਿਆ ਹੈ। ਐਤਵਾਰ ਸ਼ਾਮ ਨੂੰ ਇੱਕ ਨਿਊਜ਼ ਰਿਲੀਜ਼ ਵਿੱਚ ਟੋਰਾਂਟੋ ਪੁਲਿਸ ਸੇਵਾ ਦਾ ਕਹਿਣਾ ਹੈ ਕਿ ਦੋਸ਼ੀ ਨੂੰ ਕਥਿਤ ਤੌਰ ਤੇ ਪ੍ਰਦਰਸ਼ਨਕਾਰੀਆਂ ਦੀ ਭੀੜ ਵਿੱਚ ਦਾਖਲ ਹੁੰਦੇ ਦੇਖਿਆ ਗਿਆ ਸੀ। ਉਹਨਾਂ ਤੇ ਨਫ਼ਰਤ ਤੋਂ ਪ੍ਰੇਰਿਤ ਗਾਲਾਂ ਕੱਢਦੇ ਹੋਏ ਵੀ ਵੇਖਿਆ ਗਿਆ। ਦੋਸ਼ੀ ਤੇ ਦੋਸ਼ ਹੈ ਕਿ ਉਹਨਾਂ ਨੇ ਇੱਕ ਪ੍ਰਦਰਸ਼ਨਕਾਰੀ ਨੂੰ ਧੱਕਾ ਦਿੱਤਾ, ਜਿਸ ਕਾਰਨ ਉਹ ਪਿੱਛੇ ਡਿੱਗ ਗਏ। ਪੁਲਿਸ ਦਾ ਦੋਸ਼ ਹੈ ਕਿ ਵਿਅਕਤੀ ਨੇ ਗ੍ਰਿਫਤਾਰੀ ਦਾ ਵਿਰੋਧ ਕੀਤਾ ਅਤੇ ਉਸ ਦੇ ਕਬਜ਼ੇ ਵਿੱਚੋਂ ਇੱਕ ਚਾਕੂ ਵੀ ਬਰਾਮਦ ਹੋਇਆ ਹੈ। ਪੁਲਿਸ ਰਿਲੀਜ਼ ਦੇ ਅਨੁਸਾਰ ਉਸ ਤੇ ਹਮਲਾ ਕਰਨ, ਗ੍ਰਿਫਤਾਰੀ ਦਾ ਵਿਰੋਧ ਕਰਨ ਦੇ ਇਰਾਦੇ ਨਾਲ ਹਮਲਾ ਕਰਨ, ਇੱਕ ਲੁਕੇ ਹੋਏ ਹਥਿਆਰ ਰੱਖਣ ਅਤੇ ਹਥਿਆਰ ਰੱਖਣ ਦੇ ਦੋਸ਼ ਲਗਾਏ ਗਏ ਨੇ। ਪੁਲਿਸ ਦਾ ਕਹਿਣਾ ਹੈ ਕਿ ਉਸ ਨੂੰ ਤਿੰਨ ਮਈ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਐਤਵਾਰ ਸ਼ਾਮ ਨੂੰ ਇੱਕ ਵੱਖਰੀ ਟੀ ਪੀ ਐਸ ਰਿਲੀਜ਼ ਵਿੱਚ ਪੁਲਿਸ ਨੇ ਕਿਹਾ ਕਿ ਇੱਕ ਪੱਚੀ ਸਾਲਾ ਵਿਅਕਤੀ ਨੂੰ ਵੀ ਐਤਵਾਰ ਨੂੰ ਉਸੇ ਚੌਰਾਹੇ ਤੇ ਇੱਕ ਪ੍ਰਦਰਸ਼ਨ ਦੌਰਾਨ ਗ੍ਰਿਫਤਾਰ ਕੀਤਾ ਗਿਆ ਸੀ। ਪੁਲਿਸ ਦਾ ਕਹਿਣਾ ਹੈ ਕਿ ਉਹ ਇੱਕ ਸ਼ਿਕਾਇਤ ਦੀ ਜਾਂਚ ਕਰ ਰਹੇ ਸਨ ਕਿ ਦੋਸ਼ੀ ਨੇ ਹਥਿਆਰ ਲੁਕਾ ਕੇ ਰੱਖਿਆ ਹੈ ਤੇ ਉਹਨਾਂ ਨੂੰ ਹਿਰਾਸਤ ਵਿੱਚ ਲੈਣ ਤੋਂ ਬਾਅਦ ਉਹਨਾਂ ਦੇ ਕੱਪੜਿਆਂ ਦੇ ਹੇਠਾਂ ਇੱਕ ਵੱਡਾ ਚਾਕੂ ਵੀ ਬਰਾਮਦ ਹੋਇਆ ਹੈ। ਰਿਲੀਜ਼ ਦੇ ਅਨੁਸਾਰ ਉਹਨਾਂ ਤੇ ਇੱਕ ਲੁਕੇ ਹੋਏ ਹਥਿਆਰ ਰੱਖਣ ਦਾ ਦੋਸ਼ ਲਗਾਇਆ ਗਿਆ ਹੈ। ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਘਟਨਾ ਬਾਰੇ ਜਾਣਕਾਰੀ ਦੇਣ ਲਈ ਪੁਲਿਸ ਦੇ ਨਾਲ ਸੰਪਰਕ ਕਰਨ ਲਈ ਕਿਹਾ ਜਾ ਰਿਹਾ ਹੈ।
ਇਸ ਤੋਂ ਇਲਾਵਾ ਅਗਿਆਤ ਤੌਰ ਤੇ ਕ੍ਰਾਈਮ ਸਟਾਪਰਸ ਦੇ ਨਾਲ ਵੀ ਸੰਪਰਕ ਕਰਨ ਦੀ ਅਪੀਲ ਕੀਤੀ ਜਾਂਦੀ ਹੈ। ਬ੍ਰਿਟਿਸ਼ ਕੋਲੰਬੀਆ ਵਿੱਚ ਰਹਿੰਦੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਜ਼ਿੰਦਗੀ ਵਿੱਚ ਇੱਕੋ ਦਮ ਉਥਲ-ਪੁਥਲ ਮਚਦੀ ਨਜ਼ਰ ਆਈ ਹੈ। ਬੀਸੀ ਨੇ ਆਪਣੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਯਾਨੀ ਕਿ ਪੀਐਨਪੀ ਲਈ ਦਿਸ਼ਾ ਨਿਰਦੇਸ਼ਾਂ ਦੀ ਘੋਸ਼ਣਾ ਕੀਤੀ ਹੈ, ਜਿਸ ਤੋਂ ਬਾਅਦ ਕਈ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਸ਼ਨੀਵਾਰ ਨੂੰ ਡਾਊਨਟਾਊਨ ਵੈਨਕੂਵਰ ਵਿੱਚ ਇਸ ਤਾਜ਼ਾ ਅਪਡੇਟ ਦਾ ਵਿਰੋਧ ਕਰਨ ਲਈ ਕਈ ਪ੍ਰਦਰਸ਼ਨਕਾਰੀ ਇਕੱਠੇ ਹੋਏ। ਸ਼ਨੀਵਾਰ ਨੂੰ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਸਮੇਤ ਬਹੁਤ ਸਾਰੇ ਲੋਕ ਡਾਊਨਟਾਊਨ ਵੈਨਕੂਵਰ ਵਿੱਚ ਇੱਕ ਪ੍ਰੋਗਰਾਮ ਦੇ ਤਾਜ਼ਾ ਅਪਡੇਟ ਦਾ ਵਿਰੋਧ ਕਰਨ ਲਈ ਇਕੱਠੇ ਹੋਏ, ਜੋ ਸਥਾਈ ਨਿਵਾਸ ਲਈ ਮਾਰਗ ਦੀ ਪੇਸ਼ਕਸ਼ ਕਰਦਾ ਹੈ। ਸੂਬੇ ਨੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਯਾਨੀ ਕਿ ਪੀਐਨਪੀ ਲਈ ਅਪਡੇਟ ਦਿਸ਼ਾ ਨਿਰਦੇਸ਼ਾਂ ਦੀ ਘੋਸ਼ਣਾ ਕੀਤੀ ਸੀ, ਜੋ ਕਿ ਬ੍ਰਿਟਿਸ਼ ਕੋਲੰਬੀਆ ਪ੍ਰਵਾਸੀਆਂ ਨੂੰ ਕੁਝ ਉੱਚ ਤਰਜੀਹ ਵਾਲੀਆਂ ਨੌਕਰੀਆਂ ਭਰਨ ਅਤੇ ਕੈਨੇਡੀਅਨ ਸਥਾਈ ਨਿਵਾਸੀ ਬਣਨ ਲਈ ਸੱਦਾ ਦਿੰਦਾ ਹੈ। ਸਾਇੰਸ, ਟੈਕਨੋਲੋਜੀ, ਇੰਜੀਨੀਅਰਿੰਗ ਅਤੇ ਮੈਥ ਵਿੱਚ ਮਾਸਟਰ ਦੇ ਵਿਦਿਆਰਥੀ ਹੁਣ ਪੀਐਨਪੀ ਪ੍ਰੋਗਰਾਮ ਲਈ ਆਪਣੇ ਆਪ ਯੋਗ ਨਹੀਂ ਹਨ ਅਤੇ ਇਸ ਦੀ ਬਜਾਏ ਰਜਿਸਟਰ ਕਰਨ ਤੋਂ ਪਹਿਲਾਂ ਇੱਕ ਸਾਲ ਦੇ ਫੁੱਲ ਟਾਈਮ ਕੰਮ ਦੇ ਅਨੁਭਵ ਦੀ ਵੀ ਲੋੜ ਹੁੰਦੀ ਹੈ। ਸ਼ਨੀਵਾਰ ਦੇ ਵਿਰੋਧ ਪ੍ਰਦਰਸ਼ਨ ਤੇ ਵਿਦਿਆਰਥੀਆਂ ਨੇ ਦਲੀਲ ਦਿੱਤੀ ਹੈ ਕਿ ਅਪਡੇਟ ਬਹੁਤ ਘੱਟ ਨੋਟਿਸ ਦੇ ਨਾਲ ਆਇਆ ਹੈ ਅਤੇ ਇਸ ਨੇ ਉਹਨਾਂ ਦੀਆਂ ਜ਼ਿੰਦਗੀਆਂ ਵਿੱਚ ਉਥਲ-ਪੁਥਲ ਮਚਾ ਦਿੱਤੀ ਹੈ। ਭਾਵੇਂ ਕਿ ਸੂਬੇ ਦਾ ਕਹਿਣਾ ਹੈ ਕਿ ਇਹ ਕਦਮ ਸੰਭਾਵੀ ਬਿਨੈਕਾਰਾਂ ਲਈ ਚੀਜ਼ਾਂ ਨੂੰ ਸਪਸ਼ਟ ਕਰਦਾ ਹੈ। ਇਸ ਦੇ ਨਾਲ ਹੀ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਅਸੀਂ ਨਵੀਂ ਬੀ ਸੀ ਪੀ ਐਨ ਪੀ ਨੀਤੀ ਦੇ ਅਚਾਨਕ ਲਾਗੂ ਹੋਣ ਦਾ ਵਿਰੋਧ ਕਰ ਰਹੇ ਹਾਂ, ਜੋ ਲੋਕਾਂ ਨੂੰ ਮੌਜੂਦਾ ਅਤੇ ਆਉਣ ਵਾਲੇ ਵਿਦਿਆਰਥੀਆਂ ਲਈ ਕੋਈ ਬਫਰ ਜ਼ੋਨ ਨਹੀਂ ਦਿੰਦੀ। ਵਿਦਿਆਰਥੀਆਂ ਦਾ ਖਿਆਲ ਹੈ ਕਿ ਇਹ ਬਹੁਤ ਜ਼ਿਆਦਾ ਨਾਇਨਸਾਫੀ ਹੈ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਵੈਨਕੂਵਰ ਜਾਣ ਲਈ ਨਿਊਯਾਰਕ ਸਿਟੀ ਵਿੱਚ ਇੱਕ ਨਿਵੇਸ਼ ਪ੍ਰਬੰਧਨ ਵਜੋਂ ਆਪਣੀ ਨੌਕਰੀ ਛੱਡੀ ਹੈ, ਇਹ ਕਹਿੰਦੇ ਹੋਏ ਕਿ ਉਹਨਾਂ ਨੇ ਵੈਨਕੂਵਰ ਨੂੰ ਇੱਕ ਟੈਕਨੋਲੋਜੀ ਹੱਬ ਬਣਾਉਣ ਵਿੱਚ ਮਦਦ ਕਰਨ ਲਈ ਪੀਐਨਪੀ ਲੋੜਾਂ ਨੂੰ ਇੱਕ ਕਦਮ ਪੱਥਰ ਵਜੋਂ ਦੇਖਿਆ ਹੈ। ਇਸ ਦੇ ਨਾਲ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਗ੍ਰੈਜੂਏਸ਼ਨ ਤੱਕ ਤਿਆਰੀ ਤੋਂ ਲੈ ਕੇ ਅਰਜ਼ੀ ਤੱਕ ਸਾਰੇ ਤਰੀਕੇ ਨਾਲ ਬੋਲਣ ਲਈ ਇਸ ਵਿੱਚ ਤਿੰਨ ਤੋਂ ਵੱਧ ਸਾਲ ਲੱਗਦੇ ਨੇ ਅਤੇ ਪ੍ਰੋਵਿੰਸ ਰਾਤੋਂ ਰਾਤ ਦਿਸ਼ਾ ਨਿਰਦੇਸ਼ਾਂ ਨੂੰ ਨਹੀਂ ਬਦਲ ਸਕਦੀ। ਦੂਜੇ ਪਾਸੇ ਪ੍ਰੋਵਿੰਸ ਦਾ ਕਹਿਣਾ ਹੈ ਕਿ ਅਪਡੇਟ ਕੀਤੇ ਦਿਸ਼ਾ ਨਿਰਦੇਸ਼ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਲਾਗੂ ਹੋਣਗੇ। ਸੰਭਾਵੀ ਬਿਨੈਕਾਰਾਂ ਨੂੰ ਨਾਮਜ਼ਦ ਕੀਤੇ ਜਾਣ ਦਾ ਮੌਕਾ ਪ੍ਰਾਪਤ ਕਰਨ ਲਈ ਲੋੜੀਂਦੇ ਸਿੱਖਿਆ ਅਤੇ ਭਾਸ਼ਾ ਦੇ ਹੁਨਰ ਦੇ ਪੱਧਰ ਬਾਰੇ ਦੱਸ ਕੇ ਬਿਹਤਰ ਨਤੀਜੇ ਪ੍ਰਾਪਤ ਕੀਤੇ ਜਾਣਗੇ। ਦੱਸ ਦਈਏ ਕਿ ਦੋ ਹਜ਼ਾਰ ਤੋਂ ਵੱਧ ਦਸਤਖਤਾਂ ਵਾਲੀ ਇੱਕ ਆਨਲਾਈਨ ਪਟੀਸ਼ਨ ਪ੍ਰੋਵਿੰਸ ਨੂੰ ਪਹਿਲਾਂ ਹੀ ਬੀ ਸੀ ਵਿੱਚ ਮਾਸਟਰ ਦੇ ਵਿਦਿਆਰਥੀਆਂ ਲਈ ਇੱਕ ਰਿਆਇਤ ਮਿਆਦ ਲਾਗੂ ਕਰਨ ਅਤੇ ਇਮੀਗ੍ਰੇਸ਼ਨ ਦਿਸ਼ਾ ਨਿਰਦੇਸ਼ਾਂ ਨੂੰ ਬਦਲਣ ਤੋਂ ਪਹਿਲਾਂ ਵਿਦਿਆਰਥੀਆਂ ਨਾਲ ਸਾਰਥਕ ਸਲਾਹ ਮਸ਼ਵਰੇ ਕਰਨ ਦੀ ਮੰਗ ਕਰਦੀ ਏ। ਬੀ ਸੀ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਹੈ ਕਿ ਸਟੈਮ ਮਾਸਟਰ ਦੇ ਵਿਦਿਆਰਥੀਆਂ ਬਾਰੇ ਪਿਛਲੇ ਦਿਸ਼ਾ ਨਿਰਦੇਸ਼ ਇਸ ਗੱਲ ਦੀ ਅਸਲੀਅਤ ਨੂੰ ਨਹੀਂ ਦਰਸਾਉਂਦੇ ਕਿ ਪੀਐਨਪੀ ਪ੍ਰੋਗਰਾਮ ਲਈ ਅਰਜ਼ੀ ਦੇਣ ਲਈ ਕਿਸ ਨੂੰ ਸੱਦਾ ਦਿੱਤਾ ਜਾ ਰਿਹਾ ਸੀ।
ਮਿਊਨਿਸਪਲ ਅਫੇਅਰਜ਼ ਮੰਤਰਾਲੇ ਦੇ ਬੁਲਾਰੇ ਨੇ ਕਿਹਾ ਕਿ B C ਵਿੱਚ ਬਾਹਠ ਹਜ਼ਾਰ ਤੋਂ ਵੱਧ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਧਾਰਕ ਸਨ, ਪਰ ਸਿਰਫ ਤਿੰਨ ਹਜ਼ਾਰ B C ਅੰਤਰਰਾਸ਼ਟਰੀ ਗ੍ਰੈਜੂਏਟ ਸਟਰੀਮ ਲਈ P N P stops, ਮਤਲਬ ਕਿ ਉਹਨਾਂ ਪ੍ਰਵਾਸੀਆਂ ਵਿੱਚੋਂ ਲਗਭਗ ਚਾਰ ਪੁਆਇੰਟ ਅੱਠ ਪ੍ਰਤੀਸ਼ਤ ਨੂੰ ਹੀ ਸੱਦੇ ਮਿਲ ਸਕਦੇ ਨੇ। ਬੁਲਾਰੇ ਨੇ ਇਹ ਵੀ ਕਿਹਾ ਹੈ ਕਿ ਕੈਨੇਡਾ ਦੁਆਰਾ ਘੋਸ਼ਿਤ ਕੀਤੀਆਂ ਗਈਆਂ ਤਾਜ਼ਾ ਤਬਦੀਲੀਆਂ ਦੇ ਤਹਿਤ ਮਾਸਟਰਜ਼ ਪ੍ਰੋਗਰਾਮਾਂ ਦੇ ਗ੍ਰੈਜੂਏਟ ਤਿੰਨ ਸਾਲਾਂ ਦਾ ਓਪਨ ਵਰਕ ਪਰਮਿਟ ਪ੍ਰਾਪਤ ਕਰ ਸਕਦੇ ਨੇ, ਜਿਸ ਨਾਲ ਉਹਨਾਂ ਨੂੰ ਨਵੀਂ P N P masters graduate stream ਲਈ ਯੋਗਤਾਵਾਂ ਨੂੰ ਪੂਰਾ ਕਰਨ ਲਈ ਕਾਫੀ ਸਮਾਂ ਮਿਲਦਾ ਹੈ। ਦੱਸ ਦਈਏ ਕਿ ਅਪਡੇਟ ਕੀਤੇ ਦਿਸ਼ਾ ਨਿਰਦੇਸ਼ ਸੰਘੀ ਸਰਕਾਰ ਦੁਆਰਾ ਐਲਾਨ ਕੀਤੇ ਜਾਣ ਤੋਂ ਬਾਅਦ ਆਏ ਨੇ ਕਿ ਇਹ ਅਗਲੇ ਦੋ ਸਾਲਾਂ ਵਿੱਚ ਵਿਦਿਆਰਥੀ ਪਰਮਿਟਾਂ ਦੀ ਗਿਣਤੀ ਨੂੰ ਸੀਮਿਤ ਕਰੇਗੀ। ਆਰਸੀਐਮਪੀ ਯੂਨੀਅਨ ਫੋਰਸ ਦੇ ਬਜਟ ਤੋਂ ਨਿਰਾਸ਼ ਹੈ, ਪਰ ਭਰਤੀ ਨੂੰ ਵਿਕਸਿਤ ਕਰਨ ਲਈ ਵਚਨਬੱਧ ਵੀ ਹੈ। ਸਸਕੇਚੁਆਨ ਪਬਲਿਕ ਸੇਫਟੀ ਮੰਤਰਾਲੇ ਨੇ ਆਰਸੀਐਮਪੀ ਨਾਲ ਸਮਝੌਤਾ ਕੀਤਾ ਹੈ, ਜਿਸ ਤਹਿਤ ਕਿਹਾ ਜਾ ਰਿਹਾ ਹੈ ਕਿ ਤੁਸੀਂ ਭਰਤੀਆਂ ਕਰੋ, ਭੁਗਤਾਨ ਅਸੀਂ ਕਰਾਂਗੇ। ਸਰਕਾਰ ਨੇ ਨਵੇਂ ਬਜਟ ਦੇ ਵਿੱਚ ਪੁਲਿਸ ਦੀਆਂ ਭਰਤੀਆਂ ਸੰਬੰਧੀ ਨਿਵੇਸ਼ ਦਾ ਐਲਾਨ ਨਹੀਂ ਕੀਤਾ, ਪਰ ਕਿਹਾ ਹੈ ਕਿ ਇਸ ਲਈ ਭੁਗਤਾਨ ਜ਼ਰੂਰ ਕੀਤਾ ਜਾਵੇਗਾ। ਸਸਕੇਚੁਆਨ ਦੇ ਪਬਲਿਕ ਸੇਫਟੀ ਮੰਤਰਾਲੇ ਨੇ ਆਰਸੀਐਮਪੀ ਨਾਲ ਕੰਮ ਕਰ ਰਹੇ ਸਮਝੌਤੇ ਦਾ ਆਧਾਰ ਦੱਸਿਆ ਹੈ ਕਿ ਤੁਸੀਂ ਭਰਤੀ ਕਰੋ, ਭੁਗਤਾਨ ਅਸੀਂ ਕਰਾਂਗੇ। ਸਸਕੇਚੁਆਨ ਦੇ ਵਿੱਤ ਮੰਤਰੀ ਨੇ ਬੁੱਧਵਾਰ ਨੂੰ ਸੂਬੇ ਦਾ ਨਵੀਨਤਮ ਬਜਟ ਜਾਰੀ ਕੀਤਾ। ਸੁਧਾਰਾਂ, ਪੁਲਿਸਿੰਗ ਅਤੇ ਜਨਤਕ ਸੁਰੱਖਿਆ ਮੰਤਰਾਲੇ ਲਈ ਛੇ ਸੌ ਇਕਿਆਲੀ ਮਿਲੀਅਨ ਡਾਲਰ ਰੱਖੇ ਗਏ ਨੇ। ਦੋ ਸੌ ਅਠਾਈ ਮਿਲੀਅਨ ਡਾਲਰ ਦੇ ਵੱਡੇ ਹਿੱਸੇ ਵਜੋਂ ਸਸਕੇਚੁਆਨ ਆਰਸੀਐਮਪੀ ਨੂੰ ਇੱਕ ਹਿੱਸਾ ਦਿੱਤਾ ਜਾ ਰਿਹਾ ਹੈ ਅਤੇ ਹੋਰ ਇੱਕੀ ਪੁਆਇੰਟ ਛੇ ਮਿਲੀਅਨ ਡਾਲਰ ਖਾਸ ਤੌਰ ਤੇ ਆਰਸੀਐਮਪੀ ਦੇ ਫਸਟ ਨੇਸ਼ਨਜ਼ ਪੁਲਿਸਿੰਗ ਪ੍ਰੋਗਰਾਮ ਲਈ ਮਨੋਨੀਤ ਕੀਤੇ ਗਏ ਨੇ, ਪਰ ਭਰਤੀ ਕਰਨ ਵਾਲੇ ਅਫਸਰਾਂ ਲਈ ਹੋਰ ਪੈਸਾ ਲਗਾਇਆ ਜਾ ਸਕਦਾ ਹੈ। ਮੰਤਰਾਲਾ ਨੈਸ਼ਨਲ ਪੁਲਿਸ ਫੈਡਰੇਸ਼ਨ ਦੇ ਨਾਲ ਕੰਮ ਕਰ ਰਿਹਾ ਹੈ, ਅਜਿਹੀ ਯੂਨੀਅਨ ਜੋ ਹਜ਼ਾਰਾਂ ਆਰਸੀਐਮਪੀ ਮੈਂਬਰਾਂ ਦੀ ਨੁਮਾਇੰਦਗੀ ਕਰਦੀ ਹੈ ਅਤੇ ਨਾਲ ਹੀ ਆਰਸੀਐਮਪੀ ਅਤੇ ਸੰਘੀ ਸਰਕਾਰ ਨਾਲ ਹੋਰ ਮਾਊਂਟੀਜ਼ ਨੂੰ ਨਿਯੁਕਤ ਕਰਨ ਦੇ ਲਈ ਵੀ ਕੰਮ ਕਰਦੀ ਹੈ। ਵਿਕਾਸਸ਼ੀਲ ਵਚਨਬੱਧਤਾ ਪੂਰਵ ਬਜਟ ਦੀ ਮੰਗ ਦੇ ਸਮਾਨ ਹੈ ਜੋ ਯੂਨੀਅਨ ਦੁਆਰਾ ਜਨਵਰੀ ਵਿੱਚ ਜਾਰੀ ਕੀਤੀ ਗਈ ਸੀ, ਜਿਸ ਲਈ ਤਿੰਨ ਸੌ ਨਿਯਮਿਤ ਮੈਂਬਰਾਂ ਨੂੰ ਨਿਯੁਕਤ ਕਰਨ ਲਈ ਪੰਜ ਸਾਲਾਂ ਵਿੱਚ ਸੌ ਮਿਲੀਅਨ ਡਾਲਰ ਦੀ ਮੰਗ ਕੀਤੀ ਗਈ ਸੀ। ਪ੍ਰੋਵਿੰਸ਼ੀਅਲ ਪਬਲਿਕ ਸੇਫਟੀ ਮੰਤਰੀ ਨੇ ਕਿਹਾ ਕਿ ਸਸਕੇਚੁਆਨ ਦੇ ਪੈਸੇ ਅਹੁਦਿਆਂ ਨੂੰ ਭਰਨ ਤੇ ਫੰਡ ਦੇ ਲਈ ਮੇਜ਼ ਤੇ ਰੱਖੇ ਗਏ ਨੇ। ਫੈਡਰਲ ਸਰਕਾਰ ਬਿਨਾਂ ਫੰਡਿੰਗ ਦੇ ਕਿਸੇ ਵੀ ਆਰਸੀਐਮਪੀ ਅਫਸਰ ਨੂੰ ਅਲਾਟ ਕਰਨ ਦੇ ਯੋਗ ਨਹੀਂ ਹੈ ਅਤੇ ਪ੍ਰੋਵਿੰਸ ਆਰਸੀਐਮਪੀ ਅਫਸਰਾਂ ਨੂੰ ਅਸਲ ਵਿੱਚ ਜ਼ਮੀਨ ਤੇ ਰੱਖੇ ਬਿਨਾਂ ਫੰਡ ਨਹੀਂ ਦੇ ਸਕਦੀ। ਪਬਲਿਕ ਸੇਫਟੀ ਮੰਤਰੀ ਦੇ ਅਨੁਸਾਰ ਸੂਬੇ ਵਿੱਚ ਪੰਦਰਾਂ ਤੋਂ ਅਠਾਰਾਂ ਪ੍ਰਤੀਸ਼ਤ ਅਫਸਰਾਂ ਦੀ ਖਾਲੀ ਥਾਂ ਨੂੰ ਭਰਨ ਦੇ ਵਿੱਚ ਇਹ ਡਾਲਰ ਸਹਾਇਤਾ ਕਰਨਗੇ। ਇਹ ਪੈਸਾ ਬਜਟ ਦੇ ਵਿੱਚ ਸ਼ਾਮਿਲ ਨਹੀਂ ਕੀਤਾ ਗਿਆ ਸੀ। ਮੰਤਰੀ ਨੇ ਕਿਹਾ ਹੈ ਕਿਉਂਕਿ ਇੱਥੇ ਕੋਈ ਨਿਸ਼ਚਿਤ ਰਕਮ ਨਹੀਂ ਹੈ ਜੋ ਪ੍ਰੋਵਿੰਸ ਮਾਊਂਟੀ ਮੈਂਬਰਾਂ ਤੇ ਖਰਚ ਕਰੇਗਾ, ਕਿਉਂਕਿ ਉਹਨਾਂ ਨੂੰ ਅਜੇ ਤੱਕ ਨੌਕਰੀ ਤੇ ਨਹੀਂ ਰੱਖਿਆ ਗਿਆ। ਸਸਕੇਚੁਆਨ ਆਰਸੀਐਮਪੀ ਮੈਂਬਰਾਂ ਲਈ ਲਾਗਤ ਦਾ ਸੱਤਰ ਪ੍ਰਤੀਸ਼ਤ ਯੋਗਦਾਨ ਪਾਉਂਦਾ ਹੈ ਅਤੇ ਬਾਕੀ ਤੀਹ ਪ੍ਰਤੀਸ਼ਤ ਫੈਡਰਲ ਸਰਕਾਰ ਫੀਲਡ ਕਰਦਾ ਹੈ। ਸਸਕੇਚੁਆਨ ਆਰਸੀਐਮਪੀ ਦੇ ਕਮਾਂਡਿੰਗ ਅਫਸਰ ਨੇ ਕਿਹਾ ਕਿ ਹਾਲ ਹੀ ਦੇ ਸਾਲਾਂ ਵਿੱਚ ਫੋਰਸ ਲਈ ਬਿਨੈਕਾਰਾਂ ਦੀ ਗਿਣਤੀ ਵਿੱਚ ਕਮੀ ਆਈ ਹੈ, ਇਹ ਗਿਣਤੀ ਮੁੜ ਵਧ ਰਹੀ ਹੈ। ਲਗਭਗ ਦੋ ਮਹੀਨੇ ਪਹਿਲਾਂ ਜੇਮਜ਼ ਸਮਿਥ ਕਰੀ ਨੇਸ਼ਨ ਅਤੇ ਨੇੜਲੇ ਪਿੰਡ ਵੈਲਡਨ ਵਿੱਚ ਦੋ ਹਜ਼ਾਰ ਬਾਈ ਵਿੱਚ ਛੁਰਾ ਮਾਰਨ ਵਾਲੀ ਘਟਨਾ, ਜਿਸ ਦੌਰਾਨ ਗਿਆਰਾਂ ਲੋਕ ਮਾਰੇ ਗਏ ਸਨ ਅਤੇ ਸਤਾਰਾਂ ਜ਼ਖਮੀ ਹੋਏ ਸਨ, ਉਸ ਦੇ ਵਿੱਚ ਜਨਤਕ ਕੋਰੋਨਰ ਦੀ ਜਾਂਚ ਉਨੱਤੀ ਸਿਫਾਰਸ਼ਾਂ ਦੇ ਨਾਲ ਸਮਾਪਤ ਹੋਈ ਸੀ, ਜਿਸ ਵਿੱਚੋਂ ਕੁਝ ਆਰਸੀਐਮਪੀ ਨੂੰ ਨਿਰਦੇਸ਼ਿਤ ਕੀਤਾ ਗਿਆ ਸੀ। ਸਿਫਾਰਸ਼ਾਂ ਨੇ ਸੁਝਾਅ ਦਿੱਤਾ ਹੈ ਕਿ ਸਸਕੇਚੁਆਨ ਆਰਸੀਐਮਪੀ ਵਿਸ਼ੇਸ਼ ਟੀਮਾਂ ਲਈ ਹੋਰ ਲੋਕਾਂ ਨੂੰ ਨਿਯੁਕਤ ਕਰਨ ਬਾਰੇ ਵਿਚਾਰ ਕਰੇ ਤਾਂ ਕਿ ਅਪਰਾਧ ਘਟਾਇਆ ਜਾ ਸਕੇ, ਵਾਰੰਟ ਲਾਗੂ ਕੀਤੇ ਜਾ ਸਕਣ ਅਤੇ ਤਸਕਰੀ ਪ੍ਰਕਿਰਿਆ ਟੀਮਾਂ ਬਣਾਈਆਂ ਜਾ ਸਕਣ। ਜਨਤਕ ਸੁਰੱਖਿਆ ਮੰਤਰਾਲੇ ਨੇ ਆਰਸੀਐਮਪੀ ਦੇ ਫਸਟ ਨੇਸ਼ਨਜ਼ ਪੁਲਿਸਿੰਗ ਪ੍ਰੋਗਰਾਮ ਲਈ ਇੱਕੀ ਪੁਆਇੰਟ ਛੇ ਮਿਲੀਅਨ ਡਾਲਰ ਅਤੇ ਹੋਰ ਸੱਤ ਮਿਲੀਅਨ ਡਾਲਰ ਨਵੀਂ ਸਸਕੇਚੁਆਨ ਮਾਰਸ਼ਲ ਸੇਵਾ ਦੇ ਲਈ ਰੱਖੇ ਨੇ। ਨਵੰਬਰ ਦੋ ਹਜ਼ਾਰ ਬਾਈ ਵਿੱਚ ਘੋਸ਼ਿਤ ਮਾਰਸ਼ਲ ਸੇਵਾ ਵੀਹ ਮਿਲੀਅਨ ਡਾਲਰ ਦੀ ਸਾਲਾਨਾ ਲਾਗਤ ਦੇ ਨਾਲ ਸੱਤਰ ਅਫਸਰਾਂ ਦੇ ਨਾਲ ਦੋ ਹਜ਼ਾਰ ਛੱਬੀ ਵਿੱਚ ਕਾਰਜਸ਼ੀਲ ਹੋਣ ਦੀ ਉਮੀਦ ਹੈ। ਦੱਸ ਦਈਏ ਕਿ ਸੇਵਾ ਤੇ ਪੈਸੇ ਖਰਚ ਕਰਨ ਦੀ ਸਸਕੇਚੁਆਨ ਦੀ ਚੋਣ ਨੂੰ ਰਾਸ਼ਟਰੀ ਪੁਲਿਸ ਫੈਡਰੇਸ਼ਨ ਦੀ ਆਲੋਚਨਾ ਸਮੇਤ ਮਿਸ਼ਰਿਤ ਪ੍ਰਤੀਕਿਰਿਆ ਦਾ ਸਾਹਮਣਾ ਕਰਨਾ ਪਿਆ ਹੈ। ਹੋਲੀ ਦਾ ਤਿਉਹਾਰ ਭਾਰਤ ਦੇ ਨਾਲ-ਨਾਲ ਕੈਨੇਡਾ ਵਿੱਚ ਵੀ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਕੈਨੇਡਾ ਦੇ ਮੰਤਰੀਆਂ ਨੇ ਭਾਰਤੀ ਭਾਈਚਾਰੇ ਨਾਲ ਮਿਲ ਕੇ ਇਹ ਤਿਉਹਾਰ ਮਨਾਇਆ ਹੈ ਤੇ ਸਭ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਨੇ। ਕੈਨੇਡਾ ਰਹਿੰਦੇ ਭਾਰਤੀ ਭਾਈਚਾਰੇ ਦੇ ਲੋਕਾਂ ਨੇ ਰਲ ਮਿਲ ਕੇ ਹੋਲੀ ਦਾ ਤਿਉਹਾਰ ਮਨਾਇਆ। ਕੈਨੇਡਾ ਦੇ ਵਿੱਚ ਵੀ ਵੱਡੇ ਪੱਧਰ ਤੇ ਹੋਲੀ ਦੇ ਤਿਉਹਾਰ ਦੀਆਂ ਧੁੰਮਾਂ ਵੇਖਣ ਨੂੰ ਮਿਲੀਆਂ। ਮੈਨੀਟੋਬਾ ਦੇ ਹਿੰਦੂ ਭਾਈਚਾਰੇ ਨੇ ਐਤਵਾਰ ਨੂੰ ਹੀ ਹੋਲੀ ਦਾ ਤਿਉਹਾਰ ਮਨਾ ਲਿਆ ਤੇ ਇਸ ਦੇ ਨਾਲ ਹੀ ਬਸੰਤ ਦੀ ਵਾਪਸੀ ਦਾ ਵੀ ਸਵਾਗਤ ਕੀਤਾ ਗਿਆ। ਹੋਲੀ ਦੇ ਤਿਉਹਾਰ ਨੂੰ ਰੰਗਾਂ ਦਾ ਤਿਉਹਾਰ ਕਿਹਾ ਜਾਂਦਾ ਹੈ, ਜੋ ਰਾਧਾ ਅਤੇ ਕ੍ਰਿਸ਼ਨ ਦੇ ਪਿਆਰ ਅਤੇ ਪ੍ਰਸ਼ੰਸਾ ਦੇ ਨਾਲ-ਨਾਲ ਬੁਰਾਈ ਉੱਤੇ ਚੰਗਿਆਈ ਦੀ ਜਿੱਤ ਨੂੰ ਦਰਸਾਉਂਦਾ ਏ। ਇਸ ਸਾਲ ਵੀ ਵੱਡੇ ਪੱਧਰ ਤੇ ਕੈਨੇਡਾ ਰਹਿੰਦੇ ਹਿੰਦੂ ਭਾਈਚਾਰੇ ਦੇ ਨਾਲ-ਨਾਲ ਸਿੱਖ ਭਾਈਚਾਰੇ ਦੇ ਲੋਕਾਂ ਨੇ ਹੋਲੀ ਦਾ ਤਿਉਹਾਰ ਮਨਾਇਆ ਏ। ਉਹਨਾਂ ਦਾ ਕਹਿਣਾ ਸੀ ਕਿ ਵੱਖ-ਵੱਖ ਰੰਗਾਂ ਦੇ ਨਾਲ ਹੋਲੀ ਖੇਡਣ ਤੋਂ ਬਾਅਦ ਆਪਸੀ ਮਨਮੁਟਾਵ ਖਤਮ ਹੋ ਜਾਂਦੇ ਨੇ। ਇਸ ਦੇ ਨਾਲ ਹੀ ਹਿੰਦੂ ਮੰਦਰਾਂ ਦੇ ਵਿੱਚ ਵੀ ਵੱਡੇ ਪੱਧਰ ਤੇ ਧਾਰਮਿਕ ਸਮਾਗਮਾਂ ਦਾ ਆਯੋਜਨ ਕੀਤਾ ਗਿਆ। ਮੰਦਰਾਂ ਦੇ ਵਿੱਚ ਵੱਡੇ ਪੱਧਰ ਤੇ ਹਿੰਦੂ ਭਾਈਚਾਰਾ ਇਕੱਠਾ ਹੋਇਆ, ਰਲ ਮਿਲ ਕੇ ਹੋਲੀ ਦਾ ਤਿਉਹਾਰ ਖੇਡਿਆ ਤੇ ਕਈ ਹਿੰਦੂ ਮੰਦਰਾਂ ਦੇ ਵਿੱਚ ਫੁੱਲਾਂ ਦੇ ਨਾਲ ਵੀ ਹੋਲੀ ਖੇਡੀ ਗਈ। ਇਸ ਮੌਕੇ ਤੇ ਵੱਡੇ ਪੱਧਰ ਤੇ ਧਾਰਮਿਕ ਸਮਾਗਮ ਕੀਤੇ ਗਏ ਅਤੇ ਭਜਨ ਕੀਰਤਨ ਗਾਇਨ ਵੀ ਕੀਤਾ ਗਿਆ। ਜਿੱਥੇ ਲੋਕਾਂ ਨੇ ਰਲ ਮਿਲ ਕੇ ਧਾਰਮਿਕ ਸਮਾਗਮਾਂ ਦੇ ਵਿੱਚ ਸ਼ਿਰਕਤ ਕੀਤੀ, ਉੱਥੇ ਹੀ ਇੱਕ ਦੂਜੇ ਦੇ ਖੂਬ ਗੁਲਾਲ ਲਗਾ ਕੇ ਹੋਲੀ ਦਾ ਆਨੰਦ ਮਾਣਿਆ। ਦੱਸਿਆ ਜਾਂਦਾ ਹੈ ਕਿ ਹਰੇਕ ਰੰਗ ਦੇ ਅਰਥ ਵੱਖੋ ਵੱਖਰੇ ਨੇ। ਨੀਲਾ ਰੰਗ ਕ੍ਰਿਸ਼ਨ ਦਾ ਪ੍ਰਤੀਕ ਹੈ, ਹਰਾ ਪੁਨਰਜਨਮ ਅਤੇ ਨਵੀਂ ਸ਼ੁਰੂਆਤ ਦਾ, ਲਾਲ ਪਿਆਰ ਅਤੇ ਉਪਜਾਊ ਸ਼ਕਤੀ ਦਾ ਅਤੇ ਪੀਲਾ ਰੰਗ ਹਲਦੀ ਦਾ ਪ੍ਰਤੀਕ ਹੈ। ਦੱਸਿਆ ਜਾਂਦਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਕੈਨੇਡਾ ਦੇ ਵਿੱਚ ਰਹਿੰਦੇ ਲੋਕ ਇਸ ਤਿਉਹਾਰ ਨੂੰ ਬੜੀ ਹੀ ਧੂਮ-ਧਾਮ ਦੇ ਨਾਲ ਮਨਾ ਰਹੇ ਨੇ ਅਤੇ ਜੋ ਨਵੇਂ ਲੋਕ ਕੈਨੇਡਾ ਦੇ ਵਿੱਚ ਗਏ ਨੇ, ਉਹਨਾਂ ਦੇ ਵਾਸਤੇ ਵਿਸ਼ੇਸ਼ ਤੌਰ ਤੇ ਇਹ ਤਿਉਹਾਰ ਖਾਸ ਮਹੱਤਵ ਰੱਖਦਾ ਹੈ। ਇਹ ਉਹਨਾਂ ਦਾ ਪਹਿਲਾ ਤਿਉਹਾਰ ਦੱਸਿਆ ਜਾ ਰਿਹਾ ਹੈ। ਹੋਲੀ ਦੇ ਤਿਉਹਾਰ ਨੂੰ ਇਕਜੁੱਟਤਾ ਦਾ ਪ੍ਰਤੀਕ ਦੱਸਿਆ ਜਾਂਦਾ ਹੈ। ਹੋਲੀ ਅਧਿਕਾਰਿਤ ਤੌਰ ਤੇ ਸੋਮਵਾਰ ਦੇ ਦਿਨ ਨੂੰ ਮਨਾਈ ਜਾਣੀ ਸੀ, ਪਰ ਕਿਉਂਕਿ ਕੈਨੇਡਾ ਦਾ ਭਾਈਚਾਰਾ ਸ਼ਨੀਵਾਰ ਅਤੇ ਐਤਵਾਰ ਨੂੰ ਛੁੱਟੀ ਮਨਾਉਂਦਾ ਹੈ, ਇਸ ਕਾਰਨ ਵੱਡੇ ਪੱਧਰ ਤੇ ਲੋਕਾਂ ਨੇ ਸ਼ਨੀਵਾਰ ਅਤੇ ਐਤਵਾਰ ਨੂੰ ਹੀ ਹੋਲੀ ਦੇ ਜਸ਼ਨ ਮਨਾ ਲਏ। ਦੱਸਿਆ ਜਾਂਦਾ ਹੈ ਕਿ ਸਿਆਸੀ ਆਗੂਆਂ ਨੇ ਵੀ ਭਾਈਚਾਰੇ ਦੇ ਵੱਲੋਂ ਆਯੋਜਿਤ ਕੀਤੇ ਗਏ ਹੋਲੀ ਦੇ ਸਮਾਗਮਾਂ ਦੇ ਵਿੱਚ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ। ਮੰਤਰੀ ਸਟੀਫਨ ਲੈਚੇ, ਕਮਲ ਖੇੜਾ, ਹਰਦੀਪ ਗਰੇਵਾਲ ਦੇ ਨਾਲ-ਨਾਲ ਵੱਖ-ਵੱਖ ਸਿਆਸੀ ਆਗੂਆਂ ਨੇ ਭਾਈਚਾਰੇ ਦੇ ਨਾਲ ਮਿਲ ਕੇ ਹੋਲੀ ਦਾ ਤਿਉਹਾਰ ਮਨਾਇਆ ਅਤੇ ਭਾਈਚਾਰੇ ਨੂੰ ਹੋਲੀ ਦੀਆਂ ਖੂਬ ਸ਼ੁਭਕਾਮਨਾਵਾਂ ਦਿੱਤੀਆਂ। ਕਿਰਾਏਦਾਰਾਂ ਦੁਆਰਾ ਕਿਰਾਇਆ ਚੁਕਾਉਣ ਵਿੱਚ ਦੇਰੀ ਕਰਨ ਨੂੰ ਲੈ ਕੇ ਮਕਾਨ ਮਾਲਕ ਹੁਣ ਤੰਗ ਨਜ਼ਰ ਆ ਰਹੇ ਨੇ। ਮਕਾਨ ਮਾਲਕਾਂ ਦੇ ਇੱਕ ਸਮੂਹ ਨੇ ਪ੍ਰਾਂਤ ਨੂੰ ਬੇਦਖਲੀ ਪ੍ਰਕਿਰਿਆ ਨੂੰ ਤੇਜ਼ ਕਰਨ ਦੇ ਲਈ ਆਖਿਆ ਹੈ। ਇਸ ਤਹਿਤ ਉਹਨਾਂ ਕਿਰਾਏਦਾਰਾਂ ਨੂੰ ਬੇਦਖਲ ਕੀਤਾ ਜਾ ਸਕਦਾ ਹੈ ਜੋ ਕਿਰਾਏ ਦਾ ਭੁਗਤਾਨ ਨਹੀਂ ਕਰਦੇ। ਇਸ ਨਾਲ ਮਕਾਨ ਮਾਲਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਮਕਾਨ ਮਾਲਕਾਂ ਦਾ ਇੱਕ ਸਮੂਹ ਪ੍ਰਾਂਤ ਨੂੰ ਬੇਦਖਲੀ ਪ੍ਰਕਿਰਿਆ ਨੂੰ ਤੇਜ਼ ਕਰਨ ਲਈ ਕਹਿ ਰਿਹਾ ਹੈ ਜਦ ਕਿਰਾਏਦਾਰ ਕਿਰਾਏ ਦਾ ਭੁਗਤਾਨ ਨਹੀਂ ਕਰ ਰਹੇ। ਇਹ ਕਹਿੰਦੇ ਹੋਏ ਕਿ ਮਕਾਨ ਮਾਲਕ ਅਤੇ ਕਿਰਾਏਦਾਰ ਬੋਰਡ ਵਿੱਚ ਮਹੀਨਿਆਂ ਦੇ ਬੈਕਲੌਗ ਦੀ ਕੀਮਤ ਹਜ਼ਾਰਾਂ ਦੇ ਵਿੱਚ ਹੈ। ਆਟਵਾ ਦੇ ਪ੍ਰਾਪਰਟੀ ਮੈਨੇਜਰ ਦਾ ਕਹਿਣਾ ਹੈ ਕਿ ਅਸੀਂ ਘਰ ਦੇ ਮਾਲਕਾਂ ਅਤੇ ਮਕਾਨ ਮਾਲਕਾਂ ਨੂੰ ਆਪਣੀਆਂ ਜਾਇਦਾਦਾਂ ਗੁਆਉਂਦੇ ਹੋਏ ਦੇਖ ਰਹੇ ਹਾਂ। ਅਸੀਂ ਦੇਖ ਰਹੇ ਹਾਂ ਕਿ ਉਹ ਆਪਣੇ ਘਰਾਂ ਨੂੰ ਸੰਭਾਲਣ ਲਈ ਮਹੱਤਵਪੂਰਨ ਕਰਜ਼ੇ ਦੇ ਵਿੱਚ ਡੁੱਬ ਰਹੇ ਨੇ। ਮੈਨੇਜਰ ਨੇ ਕਿਹਾ ਹੈ ਕਿ ਮਕਾਨ ਮਾਲਕ, ਲੈਂਡਲੋਰਡ ਅਤੇ ਟੈਨੈਂਟ ਬੋਰਡ ਵਿੱਚ ਸੁਣਵਾਈ ਲਈ ਮਹੀਨਿਆਂ ਅਤੇ ਇਸ ਤੋਂ ਵੀ ਵੱਧ ਸਮਿਆਂ ਦੀ ਉਡੀਕ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਾਂ ਤਾਂ ਤੁਸੀਂ ਕਿਰਾਇਆ ਅਦਾ ਕੀਤਾ ਜਾਂ ਤੁਸੀਂ ਕਿਰਾਇਆ ਨਹੀਂ ਦਿੱਤਾ। ਸੁਣਵਾਈ ਲਈ ਲਗਭਗ ਇੱਕ ਸਾਲ ਬਰਬਾਦ ਕੀਤਾ ਜਾ ਰਿਹਾ ਹੈ। ਉਹ ਸ਼ੁਰੂ ਤੋਂ ਹੀ ਜਾਣਦੇ ਨੇ ਕਿ ਮਕਾਨ ਮਾਲਕਾਂ ਦੇ ਹੱਕ ਵਿੱਚ ਕੀ ਕੀਤਾ ਜਾਵੇਗਾ। ਦੋ ਹਜ਼ਾਰ ਬਾਈ ਅਤੇ ਦੋ ਹਜ਼ਾਰ ਤੇਈ ਦੇ ਵਿਚਾਲੇ ਐਲ ਟੀ ਬੀ ਨੂੰ ਕਿਰਾਏ ਦਾ ਭੁਗਤਾਨ ਨਾ ਕਰਨ ਲਈ ਕਿਰਾਏਦਾਰਾਂ ਨੂੰ ਬੇਦਖਲ ਕਰਨ ਲਈ ਸੈਂਤੀ ਹਜ਼ਾਰ ਤੋਂ ਵੱਧ ਅਰਜ਼ੀਆਂ ਪ੍ਰਾਪਤ ਹੋਈਆਂ। ਇਸ ਦੇ ਪੰਜਾਹ ਤੋਂ ਪਚਵੰਜਾ ਕੈਲੰਡਰ ਦਿਨਾਂ ਦੇ ਟੀਚੇ ਦੇ ਅੰਦਰ ਸਿਰਫ ਸੱਤ ਪ੍ਰਤੀਸ਼ਤ ਹੀ ਸੁਣਵਾਈ ਕੀਤੀ ਗਈ ਹੈ। ਟੋਰਾਂਟੋ ਖੇਤਰ ਦੇ ਮਕਾਨ ਮਾਲਕ ਨੇ ਕਿਹਾ ਕਿ ਇਹ ਛੋਟੇ ਲੋਕ ਨੇ ਜੋ ਖਤਮ ਹੋ ਰਹੇ ਨੇ, ਇਹ ਛੋਟੇ ਲੋਕ ਨੇ ਜੋ ਦੀਵਾਲੀਆ ਹੋ ਰਹੇ ਨੇ, ਨਾ ਕਿ ਵੱਡੇ ਆਪਰੇਟਰ। ਇਸ ਲਈ ਐਲ ਟੀ ਬੀ ਦੇ ਮੁੱਦਿਆਂ ਦਾ ਨਾਟਕੀ ਪ੍ਰਭਾਵ ਪੈ ਰਿਹਾ ਹੈ। ਉਹਨਾਂ ਅੰਦਾਜ਼ਾ ਲਾਇਆ ਹੈ ਕਿ ਉਹ ਬਿਨਾਂ ਭੁਗਤਾਨ ਕੀਤੇ ਕਿਰਾਏ ਵਿੱਚ ਪ੍ਰਤੀ ਸਾਲ ਪੰਦਰਾਂ ਹਜ਼ਾਰ ਡਾਲਰ ਅਤੇ ਤੀਹ ਹਜ਼ਾਰ ਡਾਲਰ ਦੇ ਵਿਚਾਲੇ ਗੁਆ ਰਹੇ ਨੇ ਅਤੇ ਹਾਲ ਹੀ ਦੇ ਵਿੱਚ ਇੱਕ ਪਟੀਸ਼ਨ ਸ਼ੁਰੂ ਕੀਤੀ ਗਈ ਹੈ ਜਿਸ ਵਿੱਚ Ontario ਸਰਕਾਰ ਨੂੰ ਆਟੋਮੈਟਿਕ ਬੇਦਖਲੀ ਲਾਗੂ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਇਸ ਨੂੰ ਸਿਰਫ ਬੱਤੀ ਹਜ਼ਾਰ ਤੋਂ ਵੱਧ ਲੋਕਾਂ ਦੇ ਵੱਲੋਂ ਹੀ ਸਾਈਨ ਕੀਤਾ ਗਿਆ ਹੈ। ਅਜਿਹੀ ਨੀਤੀ ਜੇਕਰ ਲਾਗੂ ਕੀਤੀ ਜਾਂਦੀ ਹੈ ਤਾਂ ਬ੍ਰਿਟਿਸ਼ ਕੋਲੰਬੀਆ ਵਰਗੇ ਸੂਬਿਆਂ ਦੇ ਨਕਸ਼ੇ ਕਦਮਾਂ ਤੇ ਚੱਲੇਗੀ, ਜਿੱਥੇ ਮਕਾਨ ਮਾਲਕ ਕਿਰਾਏ ਦਾ ਭੁਗਤਾਨ ਨਾ ਕਰਨ ਲਈ ਦਸ ਦਿਨ ਦੇ ਬੇਦਖਲੀ ਨੋਟਿਸ ਲਈ ਅਰਜ਼ੀ ਦੇ ਸਕਦੇ ਨੇ। ਕਿਰਾਏਦਾਰ ਐਡਵੋਕੇਟ ਆਟੋਮੈਟਿਕ ਬੇਦਖਲੀ ਦੀ ਨੀਤੀ ਨਾਲ ਸਹਿਮਤ ਨਹੀਂ ਹਨ। ਉਹ ਕਹਿੰਦੇ ਨੇ ਕਿ ਇਹ ਸਿਰਫ ਉਸ ਜੋਖਮ ਦਾ ਹਿੱਸਾ ਹੈ ਜੋ ਕਿਸੇ ਜਾਇਦਾਦ ਨੂੰ ਕਿਰਾਏ ਤੇ ਲੈਣ ਦੇ ਨਾਲ ਆਉਂਦਾ ਹੈ। ਉਹ ਕਹਿੰਦੇ ਨੇ ਕਿ ਪ੍ਰਕਿਰਿਆ ਨੂੰ ਤੇਜ਼ ਕਰਨ ਦਾ ਮਤਲਬ ਕਿਰਾਏਦਾਰਾਂ ਲਈ ਘੱਟ ਅਧਿਕਾਰ ਹੋ ਸਕਦਾ ਹੈ। ਹਾਊਸਿੰਗ ਮੰਤਰਾਲੇ ਅਤੇ ਮਕਾਨ ਮਾਲਕ ਅਤੇ ਕਿਰਾਏਦਾਰ ਬੋਰਡ ਦੇ ਨਾਲ ਇਸ ਸੰਬੰਧੀ ਗੱਲਬਾਤ ਕਰਨ ਦੇ ਵਾਸਤੇ ਪਹੁੰਚ ਕੀਤੀ ਗਈ, ਪਰ ਉਹਨਾਂ ਨੇ ਇਸ ਸੰਬੰਧੀ ਕੋਈ ਜਾਣਕਾਰੀ ਨਹੀਂ ਸਾਂਝੀ ਕੀਤੀ।
ਅੱਜ ਦੇ Canada News bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਸ਼ਹੀਦ ਭਗਤ ਸਿੰਘ ਨੂੰ ਸਮਰਪਿਤ ਵਾਰਿਸ ਨਾਟਕ ਦੀ ਕੀਤੀ ਗਈ ਪੇਸ਼ਕਸ਼, ਇੰਡੋ ਕੈਨੇਡੀਅਨ ਵਰਕਰਜ਼ ਐਸੋਸੀਏਸ਼ਨ ਨੇ ਕਰਵਾਇਆ ਪ੍ਰੋਗਰਾਮ। ਪੀਲ ਰੀਜਨਲ ਪੁਲਿਸ ਨੇ ਆਟੋ ਥੈਫਟ ਸੰਬੰਧੀ ਕਰਵਾਇਆ ਸੰਮੇਲਨ, ਵੱਖ-ਵੱਖ ਖੇਤਰਾਂ ਦੀ ਪੁਲਿਸ ਨੇ ਲਿਆ ਹਿੱਸਾ। ਵੈਨਕੂਵਰ ਪੁਲਿਸ ਨੇ ਦੋ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ, ਨਫ਼ਰਤ ਨਾਲ ਪ੍ਰੇਰਿਤ ਅਪਰਾਧਾਂ ਦੇ ਲੱਗੇ ਦੋਸ਼। ਬ੍ਰਿਟਿਸ਼ ਕੋਲੰਬੀਆ ਪੀਐਨਪੀ ਦਾ ਕੀਤਾ ਗਿਆ ਵਿਰੋਧ, ਅੰਤਰਰਾਸ਼ਟਰੀ ਵਿਦਿਆਰਥੀਆਂ ਨੇ ਤਾਜ਼ਾ ਅਪਡੇਟ ਤੋਂ ਬਾਅਦ ਕੀਤਾ ਪ੍ਰਦਰਸ਼ਨ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।